ਸੰਨੀ ਦੀ ਮਾਂ, ਇੱਧਰ ਆ।
ਆ ਗਏ, ਆ ਗਏ।
ਕਿੰਨਾ ਟਾਈਮ ਹੋਇਆ?
ਟਾਈਮ ਤਾਂ 7 ਵੱਜ ਗਏ ਨੇ।
ਮੁੰਡੇ ਨੇ ਪੱਠੇ ਪੁੱਠੇ ਪਾਏ ਕਿ ਨਹੀਂ ਮੱਝਾਂ ਨੂੰ?
ਹਾਂ, ਪੱਠੇ ਪੁੱਠੇ ਪਾ ਕੇ ਧਾਰਾਂ ਵੀ ਕੱਢ ਲਈਆਂ।
ਅੱਛਾ।
ਤੇ ਮੈਂ ਹੈ ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂ।
ਉੱਠ ਕੇ ਬਹੋ।
ਦੱਸ ਦੇ, ਇੱਥੇ ਹੀ ਹਿੰਮਤ ਹੀ ਹੈ ਨਹੀਂ, ਉੱਠਿਆ ਨਹੀਂ ਜਾਂਦਾ।
ਮੈਂ ਕਿਹਾ, ਮੈਨੂੰ ਇਹਦਾ ਨਾ ਨਵ ਦੀ ਸਹੇਲੀ ਦਾ ਨੰਬਰ ਇੱਕ ਮੇਰੇ ਫੋਨ 'ਚ ਹੈਗਾ ਸੀ।
ਹਾਂ।
ਤੇ ਮੈਂ ਲਾ ਕੇ ਉਹਨੂੰ ਫੋਨ ਪੁੱਛਿਆ।
ਅੱਛਾ। ਹਾਂ।
ਤੇ ਉਹਦੇ ਕੋਲ ਫਿਰ ਮੈਂ ਪਤਾ ਕੀਤਾ ਤੇ ਮੁੰਡੇ ਦਾ ਨਾਂ ਜੇ ਪਿੰਦਰ ਤੇ ਪਿਓ ਦਾ ਨਾਂ ਤੇ ਮੈਂ ਪੁੱਛਿਆ ਨਹੀਂ ਤੇ ਪਿੰਡ ਭਾਮ ਜੇ।
ਅੱਛਾ।
ਆਹੋ, ਇੰਨਾ ਕੁ ਪਤਾ ਲੱਗਾ ਜੇ, ਫਿਰ ਨਾ ਅੱਗੇ ਦੱਸਿਆ ਨਹੀਂ।
ਏਦਾਂ ਕਰ ਫਿਰ।
ਹਾਂ।
ਕੋਈ ਗੱਲ ਨਹੀਂ, ਕਰ ਲੈਨੇ ਉਹਦਾ ਬਦਮਾਸ਼ ਦਾ ਇਲਾਜ। ਕੁੜੀ ਤੇ ਸਾਡੀ ਨਹੀਂ ਚੰਗੀ ਨਿਕਲੀ। ਜੇ ਇਹੋ ਜਿਹੀ ਜੰਮਦੀ ਮਰ ਜਾਂਦੀ ਤੇ ਹਰਜ ਵੀ ਕੀ ਸੀ? ਆਹ ਸਾਡੇ ਸਿਰ ਤੋਂ ਪੱਗ ਤਾਂ ਨਾ ਲਹਿੰਦੀ। ਉਦੋਂ ਇਹਨੂੰ ਰੋ ਪਿੱਟ ਕੇ ਦਿਹਾੜੀ ਤੇ ਪਰੇ ਹੁੰਦੇ। ਪਤਾ ਨਹੀਂ ਇਹੋ ਜਿਹੀਆਂ ਕਿਉਂ ਬਚੀਆਂ ਰਹਿੰਦੀਆਂ ਧਰਤੀ ਦੇ ਭਾਰ ਪਾਉਣ ਨੂੰ। ਠੇਹ ਕਰਕੇ ਰੱਖ ਗਈ ਸਾਡਾ ਤੇ। ਮੈਂ ਤਾਂ ਮਰਾਂਗਾ ਹੁਣ ਐਸੇ ਅੰਦਰ, ਮੈਂ ਤਾਂ ਨਹੀਂ ਕਿਤੇ ਜਾਣ ਜੋਗਾ ਰਹਿ ਗਿਆ।
ਚੱਲ ਹੁਣ।
ਉਹਨੂੰ ਮੁੰਡੇ ਨੂੰ ਆਵਾਜ਼ ਮਾਰ, ਸੰਨੀ ਨੂੰ।
ਮਰ ਮੁੱਕ ਜਾਓਗੇ ਤੇ ਉਹ ਮੁੰਡੇ ਦਾ ਕੀ ਸੋਚਣਾ ਜੇ, ਉਹਦਾ ਹੀ ਸੋਚ ਲਓ ਕੁਛ।
ਉਹ ਮਰੇ ਹੀ ਆ ਕਿ ਅਸੀਂ ਜੀਨੇ ਫਿਰਨ ਡਏ ਹੁਣ? ਉਹਨੂੰ ਸੰਨੀ ਨੂੰ ਆਵਾਜ਼ ਮਾਰ।
ਸ਼ਨੀ।
ਹਾਂਜੀ ਮੰਮੀ ਜੀ।
ਇੱਧਰ ਆਇਓ।
ਆਇਆ ਜੀ।
ਜਾ ਲਿਆ ਉਹਨੂੰ ਮੁੰਡੇ ਨੂੰ ਆਵਾਜ਼ ਮਾਰ ਕੇ। ਬੇੜਾ ਗਰਕ ਕਰਕੇ ਸੁੱਟ ਗਈ ਸਾਡੀ ਖਾਨਦਾਨੀ ਦਾ। ਕਿਹੜੇ ਮੂੰਹ ਨਾਲ ਬੰਦਾ ਬਾਹਰ ਨਿਕਲੂਗਾ ਦੱਸ? ਕੋਈ ਸ਼ਰਮ ਹਯਾ ਹੀ ਨਹੀਂ ਰਹੀ। 20 ਸਾਲ ਅਸੀਂ ਸਾਂਭਦੇ ਰਹੇ ਤੇ ਹੁਣ ਉਹ ਲੋਕ ਚੰਗੇ ਹੋ ਗਏ ਹੈਂ। ਕੀ ਕਰੂਗਾ ਬੰਦਾ?
ਹਾਂਜੀ ਡੈਡ ਜੀ।
ਇੱਧਰ ਆ ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਮਾਂ ਤੇਰੀ ਨੂੰ ਪਤਾ ਹੀ ਉਹ।
ਹਾਂਜੀ।
ਕਿੱਥੇ ਗਈ ਆ ਕੁੜੀ।
ਠੀਕ ਆ।
ਉਹਨੂੰ ਮੁੰਡੇ ਦਾ ਵੀ ਪਤਾ ਹੀ, ਉਹਨੂੰ ਪਿੰਡ ਦਾ ਵੀ ਪਤਾ ਹੀ ਉਹ।
ਹਾਂਜੀ।
ਮੇਰੇ ਚ ਤਾਂ ਪੁੱਤ ਇੰਨੀ ਹਿੰਮਤ ਨਹੀਂ ਉਹ, ਤੇ ਨਾ ਮੇਰਾ ਜੀ ਕਰਦਾ ਹੀ ਘਰੋਂ ਬਾਹਰ ਨਿਕਲਣ ਨੂੰ। ਹੈਂ, ਮੱਥੇ ਕਿੱਦਾਂ ਲੱਗਣਾ ਵਾ? ਪਿੰਡ ਦੇ ਲੋਕ ਕੀ ਆਖਣਗੇ ਜਦੋਂ ਬਾਹਰ ਨਿਕਲੂੰਗਾ? ਤੇ ਤੂੰ ਹੁਣ ਥਾਣੇ ਜਾ।
ਹਾਂਜੀ।
ਤੇ ਦਰਖਾਸਤ ਦੇ ਕੇ ਆ।
ਚਲੋ ਠੀਕ ਆ, ਤੁਸੀਂ ਕਹਿੰਦੇ ਹੋ ਤੇ ਮੈਂ ਦੇ ਆਉਣਾ ਵਾ, ਉਦਾਂ ਨਹੀਂ ਤੇ ਮੈਂ ਵੱਢਣੇ ਸੀ ਦੋਵੇਂ ਜਾਣੇ।
ਪੁੱਤ ਮੇਰੀ ਗੱਲ ਸੁਣ, ਹੋਸ਼ ਤੋਂ ਕੰਮ ਲੈ ਥੋੜਾ ਜਿਹਾ। ਵੱਢਣ ਵਢਾਉਣ ਦੇ ਚੱਕਰਾਂ 'ਚ ਨਾ ਪੈ। ਉਹ ਨਾ ਜਿਹੜੀ ਮਾੜੀ ਚੰਗੀ ਰੋਟੀ ਖਾਂਦੇ ਆ, ਉਹ ਵੀ ਜਾਂਦੀ ਰਹੇ।
ਚਲੋ ਕੋਈ ਨਹੀਂ, ਮੈਂ ਜਾਨਾ, ਦੇ ਆਉਣਾ ਦਰਖਾਸਤ।
ਹੈਂ?
ਦੇ ਆਉਣਾ।
ਆਪਣੀ ਮਾਂ ਨੂੰ ਪੁੱਛ ਲੈ ਸਾਰਾ ਪਿੰਡ ਪੁੰਡ, ਪਤਾ ਪੁਤਾ ਸਾਰਾ।
ਠੀਕ ਆ।
ਉੱਥੇ ਲਿਖਾ ਗਿਆ ਤਾਂ ਉਹਨਾਂ ਕਹਾ ਚੁੱਕ ਕੇ ਇਹਨੂੰ ਥਾਣੇ ਲਿਆਓ, ਫੇਰ ਕਰਾਂਗੇ ਗੱਲ।
ਠੀਕ ਆ।
ਠੀਕ ਆ ਨਾ?
ਤੇ ਤੁਸੀਂ ਖਾਧੀ ਦਵਾਈ ਦਵਾਈ?
ਆਹੋ, ਦਵਾਈ ਮੈਂ ਖਾਨਾ ਹੁਣ ਤੇ ਮੈਂ ਅਜੇ ਉੱਠਿਆ ਹੀ ਆ।
ਚਲ ਕੋਈ ਨਹੀਂ, ਮੈਂ ਜਾਨਾ।
ਹਾਏ।
ਵੇਖ ਲਾ, ਨਖੱਤੇ ਨੇ ਕੀ ਚੰਨ ਚਾੜ੍ਹਤਾ ਵਾ। ਹੁਣ ਮੂੰਹ ਕਿੱਦਾਂ ਕੱਢਾਂ ਬਾਹਰ ਮੈਂ? ਮੈਨੂੰ ਤੇ ਇਹ ਨੀ ਸਮਝ ਆਉਣ ਡਈ। ਮੈਂ ਤਾਂ ਲੋਕਾਂ ਨੂੰ ਟਕੇ ਟਕੇ ਦੀਆਂ ਗੱਲਾਂ ਕਰਦੀ ਹੁੰਦੀ ਸੀ, ਹੁਣ ਸਿਰ 'ਚ ਸਵਾਹ ਪਾ ਕੇ ਰੱਖਤੀ ਇਹ ਮੁੰਡੇ ਨੇ ਮੇਰੇ।
ਮੰਮੀ, ਕੀ ਡੇ ਗੱਲਾਂ ਕਰਨ ਤੇ ਤੁਸੀਂ ਅੱਜ ਗੁਰਦੁਆਰਾ ਸਾਹਿਬ ਨਹੀਂ ਗਏ?
ਵੇਖਾਂ ਵੇ ਕਿਹੜੇ ਨੱਕ ਨਾਲ ਜਾਵਾਂ ਗੁਰਦੁਆਰੇ? ਵੇ ਸਿਰ 'ਚ ਸਵਾਹ ਪਾ ਛੱਡੀ ਮੇਰੇ ਤੂੰ। ਮੈਂ ਤੇ ਕਿਸੇ ਨੂੰ ਕੂਣ ਨਹੀਂ ਦਿੰਦੀ ਤੇ ਹੁਣ ਬੁੜੀਆਂ ਨੇ ਮੈਨੂੰ ਘੇਰਨਾ ਵਾ ਤੇ ਮੈਂ ਕੀ ਜਵਾਬ ਦਊਂਗੀ ਵੀ ਕੀ ਕੀਤਾ ਤੇਰੇ ਮੁੰਡੇ ਨੇ, ਨਹੀਂ ਕੀ ਕੀਤਾ ਤੇਰੇ ਮੁੰਡੇ ਨੇ?
ਉਹ ਕੀ ਮੈਂ ਮਾੜਾ ਕਰਤਾ?
ਨਾ, ਅਜੇ ਤੇ ਤੂੰ ਮਾੜਾ ਕੀਤਾ ਹੀ ਕੁਛ ਨਹੀਂ। ਵੇ ਹੁਣ ਕੋਈ ਰਹਿ ਗਿਆ ਬਾਕੀ ਤੇ ਉਹ ਵੀ ਕਰ ਲਾ। ਹੈਂ, ਕੋਈ ਕਸਰ ਹੈਗੀ ਆ?
ਮੰਮੀ, ਛੱਡੋ ਪਰਾਂ ਗੁੱਸੇ ਨੂੰ।
ਛੱਡੋ ਪਰੇ ਗੁੱਸੇ ਨੂੰ ਤੇ ਐਉਂ ਆਂਦਾ ਜਿੱਦਾਂ ਕਿਤੇ ਬਹੁਤ ਚੰਗਾ ਕੰਮ ਕਰਕੇ ਆਇਆ ਹੁੰਦਾ ਵਾ।
ਇਦਾਂ ਕਰੀਏ, ਹੁਣ ਸ਼ਹਿਰ ਚੱਲੀਏ ਤੇ ਨਾਲੇ ਨਾ ਉਹਨੂੰ ਸੂਟ ਸਾਟ ਲਿਆ ਕੇ ਦਓ।
ਅੱਛਾ, ਜਾਨੀ ਆ ਵਰੀ ਬਣਾਉਣੇ ਦੀ ਮੈਂ, ਫਿਕਰ ਨਾ ਕਰ ਤੂੰ।
ਮੰਮੀ,
ਸ਼ਰਮ ਨੂੰ ਹੱਥ ਮਾਰ ਕੋਈ, ਸੂਟ ਲਿਆ ਕੇ ਦਓ ਇਹਨੂੰ।
ਉਹ ਕਰਨਾ ਨਹੀਂ ਜੇ?
ਨਹੀਂ ਕਰਨਾ।
ਨਾਲੇ ਸੁਨਿਆਰੇ ਕੋ ਜਾਵਾਂਗੇ, ਕੋਈ ਸੋਨੇ ਦੀ ਚੀਜ਼ ਬਣਾ ਕੇ ਦਓ ਉਹਨੂੰ।
ਆਹੋ, ਪਾਉਣੀ ਆ ਰਾਣੀ ਹਾਰ। ਹੈਂ, ਡੀਕੀ ਤੂੰ ਮੇਰਾ ਸੋਨਾ। ਆਇਆ ਵੱਡਾ ਚਲਾਕ, ਸੂਟ ਲੈ ਦੇ, ਸੋਨਾ ਪਾ ਦਈਏ। ਕੰਮ ਜੇ ਬਹੁਤ ਸੋਹਣੇ ਕੀਤੇ ਰੀਝਾਂ ਵਾਲੇ ਤੂੰ, ਹਨਾ?
ਮੰਮੀ, ਉਹ ਤੁਹਾਡੀ ਨੂੰਹ ਐ।
ਮੈਂ ਰੀਝਾਂ ਲਾਵਾਂ ਤੇਰੀਆਂ। ਹੂੰ।
ਪਹਿਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਹੋ, ਮੈਂ ਐਉਂ ਕਰਨਾ, ਮੈਂ ਜਿਉਂ ਕਰਨਾ, ਤੇ ਹੁਣ?
ਤੇ ਕਰਨਾ ਹੀ, ਕਰਨਾ ਨਹੀਂ, ਪਰ ਆਹ ਕਰਤੂਤ ਜਿਹੜੀ ਤੂੰ ਕੀਤੀ ਹੈ, ਚੰਗੀ ਨਹੀਂ ਨਾ ਕੀਤੀ। ਸਗਨਾਂ ਨਾਲ ਕੰਮ ਕਰਦੇ ਸਾਰੇ ਨਖੱਤੇ, ਇੱਜ਼ਤ ਨਾਲ ਲੈ ਕੇ ਆਉਂਦੇ। ਆਹ ਕੀ ਕਰਤੂਤ ਕੀਤੀ ਆ ਤੂੰ? ਤੈਨੂੰ ਕੋਈ ਪਛਤਾਵਾ ਨਹੀਂਗਾ? ਆਣ ਕੇ ਮਾਂ ਦੇ ਸਾਹਮਣੇ ਬਹਿ ਕੇ ਟੌਰ ਨਾਲ, ਸੂਟ ਬਣਾ ਦਿਓ, ਸੋਨਾ ਲਿਆ ਦਿਓ, ਹੈਂ? ਕੋਈ ਕੰਮ ਨੂੰ ਗੱਲ ਕਰ, ਕੋਈ ਕੰਮ ਦੀ, ਅਕਲ ਨੂੰ ਹੱਥ ਮਾਰ ਕੋਈ। ਕਰਦਾ ਕੀ ਫਿਰਦਾ ਵਾ? ਹੋਰ ਆਣ ਕੇ ਡਿਆ ਨਵੀਆਂ ਤਾਜ਼ੀਆਂ ਗੱਲਾਂ ਦੱਸਣ ਮੈਨੂੰ। ਵੇ ਮੈਨੂੰ ਅੱਗੇ ਬੜਾ ਧੱਪ ਚੜਿਆ ਈ ਓ, ਹੋਰ ਨਾ ਕੋਈ ਕਰਾ ਲਈਂ ਮੇਰੇ ਕੋ।
ਉਹ ਛੱਡਿਆ ਕਰੋ ਪਰਾਂ। ਉਹ ਨਾਲੇ ਪਾਰਟੀ ਪੂਰਟੀ ਕਰਦੇ ਆ ਵੀ ਤੁਹਾਡਾ ਗੁੱਸਾ ਲਹਿ ਨਾ ਮੈਂ।
ਕਿਹੜੀ ਪਾਰਟੀ? ਹੈਂ? ਕਿਹੜੀ ਪਾਰਟੀ ਦੀਆਂ ਗੱਲਾਂ ਕਰਦਾ ਵਾਂ?
ਉਹ ਮੰਮੀ, ਹਜੇ ਸਲਾਹਾਂ ਤੇ ਕਰਦੇ ਫਿਰਦੇ ਹੋ ਉੱਥੇ ਉਦੋਂ ਤੁਸੀਂ।
ਵੇ ਕੋਈ ਸਲਾਹ ਨਹੀਂ ਕੀਤੀ ਮੈਂ। ਆ ਤੇਰਾ ਪਿਓ ਤੇ ਭੋਲਾ ਵਾ ਵਿਚਾਰਾ, ਐਵੇਂ ਮੂੰਹ ਚੋਂ ਗੱਲ ਕੱਢ ਪੈਂਦਾ ਵਾ। ਵੇ ਪਾਰਟੀ ਕਰ ਲਾਂ ਮੈਂ ਲੋਕਾਂ ਕੋ ਮਿਹਣੇ ਖਾਣ ਨੂੰ, ਵੀ ਘਰ ਆਣ ਕੇ ਮੈਨੂੰ ਮਿਹਣੇ ਮਾਰ ਕੇ ਜਾਣ, ਹੈਂ? ਵੀ ਤੇਰਾ ਪੁੱਤ ਕੱਢ ਲਿਆਇਆ ਵਾ ਕੁੜੀ ਨੂੰ, ਇਹੋ ਹੀ ਕਹਿਣਾ ਆਣ ਕੇ। ਵੇ ਮੈਂ ਨੱਕ ਕਿੱਥੇ ਦੇਣਾ ਆਪਣਾ, ਵਹੀ ਕਿਸੇ ਥਾਂ ਦਾ। ਜਾ ਕੰਮ ਕਰ ਜਾ ਕੇ ਆਪਣਾ। ਬਹਿ ਗਿਆ ਸਿਰ ਸਿਰੇ ਆਣ ਕੇ ਸਿਰ ਖਾਣ ਮੇਰਾ। ਵੇ ਸੱਚ ਮੈਨੂੰ ਇੱਕ ਗੱਲ ਦੱਸ, ਆ ਜਿਹੜੇ ਅਲਮਾਰੀ ਚੋਂ ਕੱਢ ਕੇ ਲੈ ਗਿਆ ਸੀ 10,000 ਰੁਪਈਆ, ਉਹ ਕਿੱਥੇ ਆ?
ਉਹ ਮੰਮੀ, 10,000 ਰੁਪਇਆ ਬੜਾ ਸੀ ਇੱਥੇ ਉਹ।
ਅੱਛਾ, ਉਹ ਵੀ ਖਾ ਗਿਆ ਵਾ?
ਉਹ ਖਾ ਗਿਆ ਮੈਂ, ਪਤਾ ਕਿੰਨਾ ਖਰਚਾ ਹੁੰਦਾ? ਉਹ ਤਾਂ ਸਾਡੇ ਜਾਂਦੇ ਜਾਂਦੇ ਲੱਗ ਗਏ ਸੀ। ਆਹ ਤੇ ਭਲਾ ਹੋਵੇ ਇਹਦਾ, ਜਿੰਨੇ ਮੰਮੀ ਸੋਨਾ ਲੈਣ ਦਾ ਸਾਡਾ ਸਾਰਾ ਕੰਮ ਸਰ ਗਿਆ। ਪਤਾ ਕਿੰਨਾ ਖਰਚਾ ਆਇਆ ਉੱਥੇ?
ਆਹੋ, ਤੇ ਸੋਨਾ ਬਣਾਉਣ ਵਾਲੀ ਪਿੱਟਣ ਡਈ ਹੋਣੀ ਮਗਰੇ, ਹੈਂ? ਤੇ ਤੁਸੀਂ ਤੇ ਸੋਨਾ ਖਾ ਗਏ ਆਰਾਮ ਦੇ ਨਾਲ, ਤੇ ਉਹਨਾਂ ਵਿਚਾਰਿਆਂ ਦਾ ਕੀ ਬਣ ਡਿਆ ਹੋਣਾ, ਕਦੀ ਸੋਚਿਆ ਈ ਓ?
ਉਹ ਖਾ ਕਾਹਦਾ ਗਏ ਆ? ਉੱਥੇ ਜਿਹੜਾ ਖਰਚਾ ਲੱਗਾ ਉਹ ਕਿੱਥੋਂ ਦੇਣਾ ਸੀ? ਨਾਲੇ ਹੋਟਲਾਂ 'ਚ ਰਹੇ, ਉਹ ਵੱਖਰਾ ਖਰਚਾ।
ਆਹੋ, ਹੋਟਲਾਂ 'ਚ ਰਹਿਣਾ ਸੀ ਹਰੀਸ਼ ਚੰਦਰ ਨੇ, ਹੋਰ ਤੂੰ ਕਿੱਥੇ ਜਾਣਾ ਸੀਗਾ? ਮਾੜਾ ਮੋਟਾ ਥਾਂ ਤੇ ਤੈਨੂੰ ਉਹ ਪਸੰਦ ਨਹੀਂ ਆਉਂਦਾ, ਹੈਂ?
ਮੇਰੀ ਸੁਣੋ ਗੱਲ, ਐਵੇਂ ਮੇਰੀ ਬੇਇੱਜ਼ਤੀ ਨਾ ਕਰੀ ਜਾਓ। ਤੇ ਇੱਕ ਕੰਮ ਕਰਿਓ, ਉਹਦੇ ਸਾਹਮਣੇ ਨਾ ਕਿਤੇ ਕਹਿ ਲਿਓ ਤੁਹਾਡੀ 2.5-3 ਕਿੱਲੇ ਪੈਲੀ ਏ। ਮੈਂ 15 ਕਿੱਲੇ ਦੱਸਿਆ ਉਹਨੂੰ।
ਤੇ ਝੂਠ ਕਿੰਨਾ ਕੁ ਚਿਰ ਤੱਕ ਲੁਕਾਉਣਾ ਈ ਓ? ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਠੀਕ ਆ ਨਾ?
ਜਿੱਦਾਂ ਮੈਂ ਉਹਨਾਂ ਨੇ ਤੁਸੀਂ ਇਦਾਂ ਕਰੀ ਜਾਓ।
ਕਰੀ ਜਾਓ ਇੱਥੇ।
ਪਤਾ ਕਿੱਡੀ ਤਗੜੀ ਸਾਮੀ ਏ?
ਕਿੱਡੀ ਕੁ ਤਗੜੀ ਆ?
ਉਹ ਮੰਮੀ, ਉਹਨਾਂ ਦੇ ਤਾਂ ਪੈਲੀ ਬੰਨਾ ਬੜਾ ਏ, ਰੋਡ ਤੇ ਕੋਠੀ ਏ, ਕਿਤੇ ਵੇਖਿਓ ਜਦੋਂ।
ਇਹ ਉਹ ਕਿੱਦਾਂ ਤੇਰੇ ਨਾਲ ਗੱਲਬਾਤ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਈ। ਇੱਕ ਉਹੜੀ ਰਾਣੋ ਆ ਨਾ, ਉਹ ਵੀ ਵੱਢਣ ਵਾਲੀ ਆ। ਸਿਆਪਾ ਖਾਨਾ ਪਾਤਾ ਮੇਰੇ ਗਲ 'ਚ। ਵੇ ਇੱਕ ਗੱਲ ਦੱਸ, ਐਡੇ ਤਗੜੇ ਘਰ ਦੀ ਧੀ ਹੈਂ, ਤੇ ਕਿੱਦਾਂ ਮੰਨ ਗਈ ਤੇਰੇ ਨਾਲ ਵਿਆਹ ਕਰਾਉਣ ਨੂੰ? ਝੂਠ ਝਾਟ ਬੋਲ ਕੇ ਕਰਾ ਲਿਆ ਈ ਉਹ?
ਮੰਮੀ, ਝੂਠ ਕਾਹਦਾ ਬੋਲਣਾ ਏ, ਮਾੜਾ ਮੋਟਾ ਕਰਨਾ ਹੀ ਪੈਂਦਾ ਏ।
ਵੇ ਮੇਰੀ ਗੱਲ ਸੁਣ, ਜੇ ਤੇਰੀ ਕੋਈ ਗੱਲਬਾਤ ਸੀਗੀ ਤੂੰ ਮੇਰੇ ਨਾਲ ਗੱਲ ਕਰਦਾ ਪਰਦੇ ਨਾਲ, ਤੇ ਤੇਰਾ ਹੀ ਰਿਸ਼ਤਾ ਰੁਸ਼ਤਾ ਕਰਦੇ, ਨਖੱਤਿਆ ਸਾਡਾ ਘਰ ਭਰ ਦਿੰਦੇ, ਜਿੱਡੇ ਤਗੜੇ ਦੱਸਣ ਡਿਆ ਵਾਂ।
ਤੁਹਾਡੇ ਨਾਲ ਕੀਤੀ ਨਹੀਂ ਮੈਂ?
ਸਵਾਹ ਕੀਤੀ ਸੀ, ਤੂੰ ਤੇ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦਾ ਹੁੰਦਾ।
ਮੰਮੀ, ਤੁਹਾਨੂੰ ਕਿੰਨੀ ਵਾਰੀ ਕਿਹਾ, ਜਿੱਦਣ ਉਦਣ ਚੱਲਿਆ ਹਾਂ, ਰਾਤ ਗਿਆ ਹਾਂ, ਤੁਹਾਨੂੰ ਮੈਂ ਕਹਿ ਕੇ ਗਿਆ ਹਾਂ ਨਾ।
ਤੇ ਮੈਨੂੰ ਕੀ ਪਤਾ ਸੀ, ਮੈਂ ਕਿਹਾ ਉਦਾਂ ਹੀ ਕਰਦਾ ਵਾ।
ਚੰਗਾ
ਵਿਚਲੀ ਗੱਲ ਤਾਂ ਤੂੰ ਦੱਸੀ ਨਹੀਂ। ਚੱਜ ਨਾਲ ਬਹਿੰਦਾ ਮੇਰੇ ਲਾਗੇ, ਚੱਜ ਨਾਲ ਮੇਰੇ ਨਾਲ ਗੱਲ ਕਰਦਾ ਤੇ ਆਪਾਂ ਤੇਰਾ ਵਿਆਹ ਕਰਦੇ, ਲਾਵਾਂ ਕਰਕੇ ਘਰ ਲਿਆਉਂਦੇ ਤੇ ਨਾਲੇ ਅਗਲਿਆਂ ਦਾਜ ਦੇਣਾ ਟਰੱਕ ਭਰ ਕੇ, ਹੈਂ?
ਚੱਜ ਨਾਲ ਤੁਸੀਂ ਗੱਲ ਮੇਰੀ ਸੁਣਦੇ ਕਿੱਥੇ ਹੋ?
ਤੇਰਾ ਵੀ ਹੱਦ ਹੀ ਆ, ਤੂੰ ਵੀ ਨਾ।
ਗੱਲ ਤੁਹਾਡੇ ਨਾਲ ਕੋਈ ਕਰਦਾ, ਤੁਸੀਂ ਉਲਟੇ ਬੰਨੇ ਜਾਂਦੇ ਹੋ।
ਉਲਟੇ ਬੰਨੇ ਜਾਨੀ ਆ। ਵੇ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਜੇ ਉਹ ਏਡੇ ਤਗੜੇ ਆ ਨਾ, ਉਹਨਾਂ ਚੁੱਪ ਕਰਕੇ ਨਹੀਂ ਉਹ ਬਹਿਣਾ, ਉਹਨਾਂ ਡੱਕਰੇ ਕਰ ਦੇਣੇ ਤੇਰੇ ਡੱਕਰੇ ਤੇ।
ਕੋਈ ਗੱਲ ਨਹੀਂ।
ਘਰੋਂ ਬਾਹਰ ਨਾ ਨਿਕਲੀਂ ਕਿਤੇ ਹੁਣ।
ਕਿਉਂ, ਮੈਂ ਡਰਦਾ ਆ? ਬਾਹਰ ਨਾ ਨਿਕਲੀਂ ਇੱਥੇ।
ਆਹੋ, ਡਰੀਂ ਨਾ, ਛਿੱਤਰ ਭਾਵੇਂ ਖਾ ਲਈਂ। ਡਰਦਾ ਵਾਂ ਮੈਂ? ਆਕੜ ਵੇਖ ਲੈ ਕਿਦਾਂ ਸਤਵੇਂ ਅਸਮਾਨ ਤੇ ਇਹਦੀ।
ਮੇਰੀ ਸੁਣੋ ਗੱਲ, ਸ਼ਹਿਰ ਜਾਣਾ ਤੇ ਤਿਆਰ ਹੋ ਜਿਓ, ਜੇ ਨਹੀਂ ਜਾਣਾ ਤੇ ਮੈਂ ਫਿਰ ਚੱਲ ਜਾਂਗਾ ਆਪ ਹੀ, ਉੱਥੋਂ ਲੈ ਲਾਂਗਾ ਆੜ੍ਹਤੀ ਕੋਲੋਂ ਰੁਪਈਆ 20-30 ਹਜ਼ਾਰ।
ਦਊਗਾ ਤੈਨੂੰ ਚੈੱਕ ਕੱਟ ਕੇ ਆੜ੍ਹਤੀਆ। ਹੋਰ ਲੱਗਾ ਗੱਲਾਂ ਕਰਨ, ਆੜ੍ਹਤੀ ਕੋਲ ਚੱਲ ਜਾਣਾ ਵਾ। ਹੈਂ? ਜਾ ਜਾ ਜਾ, ਚੱਲ ਜਾ, ਬੋਦੇ ਬਾਦੇ ਵਾਹ ਕੇ ਜਾਵੀਂ, ਜਾਂਦੇ ਚੈੱਕ ਧਰਨਾ ਤੇਰੇ ਹੱਥ ਤੇ ਉਹਨੇ। ਹੱਦ ਹੋਈ ਇਹਦੇ ਵਾਲੀ।
ਨਵਦੀਪ, ਬੈਠੀ ਏ?
ਹਾਂਜੀ।
ਠੀਕ ਆ।
ਤੇ ਮੈਂ ਨਾ ਮਾੜਾ ਮੋਟਾ ਤਿਆਰ ਤਿਉਰ ਹੋਣਾ ਸੀ, ਤੇ ਸ਼ੀਸ਼ਾ ਸ਼ੂਸ਼ਾ ਕਿੱਥੇ ਲੱਗਾ? ਮੈਨੂੰ ਤੇ ਕੁਝ ਲੱਭਣ ਨਹੀਂ ਡਿਆ ਇੱਥੇ।
ਆ ਵੇ ਅੰਦਰ।
ਉੱਥੇ ਹੈਗਾ ਸਾਰਾ ਸਮਾਨ?
ਹਾਂ ਹਾਂ, ਜਾ ਕਰ ਜੋ ਕਰਨਾ।
ਪਰ ਪਿੰਦਰ, ਇੱਕ ਗੱਲ ਆ, ਆਪਣੇ ਇੱਥੇ ਰੂਮ 'ਚ ਲਵਾਓ ਹਾਂ। ਹੁਣ ਮੈਂ ਜਦੋਂ ਸਿਰ ਵਾਹੁਣਾ ਹੋਇਆ ਕਰੂਗਾ ਜਾਂ ਮਾੜਾ ਮੋਟਾ ਤਿਆਰ ਹੋਣਾ ਕਰੂਗਾ ਤੇ ਮੈਨੂੰ ਉੱਧਰ ਜਾਣਾ ਪਿਆ ਕਰਨਾ ਵਾ।
ਕੋਈ ਨਹੀਂ ਨਵਦੀਪ, ਇੱਥੇ ਲਵਾ ਦਿੰਨੇ ਆ, ਇਹ 'ਚ ਕਿਹੜੀ ਗੱਲ ਆ? ਜਿੱਦਣ ਕਹੇਂਗੀ ਉਦਣ ਹੀ ਆਪਾਂ ਮਿਸਤਰੀ ਘਰ ਸੱਦ ਲਾਂਗੇ।
ਜਿੱਦਣ ਕਹੇਂਗੇ ਨਹੀਂ, ਲੈ ਕੇ ਆਓ ਉਹਨੂੰ।
ਚੱਲ ਵੇਖ ਲੈਣੇ, ਉਦਾਂ ਤੇ ਜਾਈ ਤਿਆਰੀ ਤਿਉਰੀ ਕਰਵਾਉਣੀ ਸੀ।
ਚੰਗਾ, ਤਿਆਰੀਆਂ ਕਰਵਾਉਂਦੇ ਰਹੋ ਤੁਸੀਂ।
ਆ ਗਈ ਮਹਾਰਾਣੀ।
ਮੰਮੀ, ਪਿੰਦਰ ਕਹਿੰਦੇ ਕਿ ਇੱਧਰ ਡਰੈਸਿੰਗ ਟੇਬਲ ਉਹ ਕਿੱਥੇ, ਮੈਂ ਤਿਆਰ ਤਿਉਰ ਹੋਣਾ ਸੀ।
ਤਿਆਰ ਹੋਣਾ ਵਾ?
ਹਾਂਜੀ।
ਹਾਈ ਲੱਗਾ ਸਾਹਮਣੇ।
ਇਹ ਤੇ ਮੰਮੀ ਮੈਂ ਵੀ ਵੇਖ ਲਿਆ, ਤੇ ਸ਼ੀਸ਼ਾ ਹੀ ਆ। ਮੈਂ ਪੁੱਛਣ ਡਈ ਜਿਹੜਾ ਸਮਾਨ ਸਮੂਨ ਪਿਆ ਹੁੰਦਾ ਵਾ, ਤੁਹਾਡੇ ਕੋਲ ਤੇ ਹੋਣਾ ਹੀ ਆ ਥੋੜਾ ਬਹੁਤ।
ਆਹੋ, ਮੈਂ ਮੇਕਅਪ ਕਰਕੇ ਜਾਂਦੀ ਜੋ ਰਹੀ ਆ ਕਿਤੇ। ਇੱਥੇ ਇਹੋ ਕੁਛ ਹੀ ਆ, ਇਹੋ ਹੀ ਵਰਤਣਾ ਪੈਣਾ ਤੈਨੂੰ, ਠੀਕ ਵਾ ਨਾ? ਜਾ, ਜਾ ਕੇ ਵਾਹ ਲਾ ਸਿਰ ਸੁਰ।
ਪਿੰਦਰ।
ਕੀ ਨਵਦੀਪ?
ਤੁਸੀਂ ਤੇ ਕਹਿੰਦੇ ਹੋ ਇੱਧਰ ਡਰੈਸਿੰਗ ਟੇਬਲ ਹੈਗਾ, ਇੱਧਰ ਤੇ ਅਕਲਾ ਸ਼ੀਸ਼ਾ ਜਿਹਾ ਲੱਗਾ ਵਾ।
ਕੋਈ ਨਹੀਂ, ਤੂੰ ਹੋ ਤਿਆਰ ਤਿਉਰ।
ਤੇ ਤਿਆਰ ਮੈਂ ਉਂਗਲਾਂ ਨਾ ਹੋਵਾਂ, ਸਮਾਨ ਤੇ ਮੰਮੀ ਆਂਦੇ ਕੋਈ ਹੈਗਾ ਨਹੀਂ ਆ।
ਕੋਈ ਨਹੀਂ, ਜਾਂਦੇ ਆ, ਤੂੰ ਲੈ ਆਵੀਂ ਸ਼ਹਿਰੋਂ। ਮੰਮੀ ਅੱਗੇ ਕਹਿਣ ਡੇ ਸੀ ਵੀ ਚੱਲੀਏ ਸ਼ਹਿਰ, ਤੇ ਮੈਂ ਕਿਹਾ ਚੱਲ ਥੋੜਾ ਕੰਮ ਕੁਮ ਕਰ ਲਓ, ਫਿਰ ਜਾਂਦੇ ਆ।
ਠੀਕ ਹੈ, ਚਲੋ ਫਿਰ।
ਡਰੈਸਿੰਗ ਟੇਬਲ ਲੱਭਦੀ ਫਿਰਦੀ ਆ। ਆ ਪਿੱਛੇ ਛੱਡ ਆਈ ਆ ਤੂੰ ਡਰੈਸਿੰਗ ਟੇਬਲ, ਇੱਥੇ ਲੱਭਣ ਡਈ ਆ। ਵੇ ਤੂੰ ਗੁੰਗਿਆ ਜਿਹਾ ਝੂਠ ਜੂ ਬੋਲਦਾ ਫਿਰਨਾ ਉਹਦੇ ਨਾਲ, ਸੱਚ ਦੱਸ ਉਹਨੂੰ ਸੱਚ।
ਉਹ ਮੰਮੀ, ਚੁੱਪ ਕਰਕੇ 4 ਦਿਨ ਕੱਢ ਤੇ ਲਓ ਤੁਸੀਂ।
4 ਦਿਨ ਕੱਢ ਲੋ, ਰੋਂਦਾ ਜੰਮਣ ਵਾਲੀ ਨੂੰ ਖੱਤਾ ਨਾ ਹੋਵੇ ਤੇ ਹੋਰ ਸਿਆਪਾ ਪਾ ਕੇ ਬਹਿ ਗਿਆ ਵਾ।
ਸ਼ੁਕਰ ਕਰੋ ਉਹ ਆਈ ਏਦਾਂ, ਜੇ ਕਿਤੇ ਵਿਆਹ ਕੇ ਆਈ ਹੁੰਦੀ ਨਾ ਤੇ ਉਹਨੇ ਹੁਣ ਚੱਲ ਵੀ ਜਾਣਾ ਸੀ।
ਜੇ ਵਿਆਹ ਕੇ ਆਈ ਹੁੰਦੀ ਨਾ ਤੇ ਮੈਂ ਵੀ ਇੱਜ਼ਤ ਨਾਲ ਰੱਖਦੀ ਉਹਨੂੰ, ਠੀਕ ਵਾ ਨਾ? ਤੇ ਚੁੱਪ ਕਰਕੇ ਤੁਰਿਆ ਜਾ ਮਗਰੀ ਉਹਦੇ। ਪਿੰਦਰ, ਇੱਧਰ ਆ, ਗੱਲ ਸੁਣ ਕੇ ਜਾ ਮੇਰੀ।
ਦੱਸੋ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਉਹਨੂੰ ਕਹਿ ਦੇ ਕਿ ਸਿਰ ਤੇ ਚੁੰਨੀ ਰੱਖ, ਠੀਕ ਵਾ ਨਾ? ਨਾ ਸ਼ਰਮ ਨਾ ਹਯਾ, ਕਿੱਦਾਂ ਗਲ 'ਚ ਪਾ ਕੇ ਚੁੰਨੀ ਫਿਰਨ ਡਈ ਆ। ਇਹਨੂੰ ਨੀ ਪਤਾ ਲੱਗਦਾ ਮੈਂ ਸਹੁਰੇ ਆਈ ਆ, ਹੁਣ ਪੇਕੇ ਨੀ ਗੀ।
ਉਹ ਇੱਥੇ ਕੌਣ ਆਉਣ ਡਿਆ ਘਰ ਤੇ ਤੁਸੀਂ ਕਿਸੇ ਨੂੰ ਵੜਨ ਨਹੀਂ ਜੇ ਦਿੰਦੇ।
ਵੜ ਨਹੀਂ ਦਿੰਦੇ, ਇੱਥੇ ਸਾਰਿਆਂ ਨੇ ਆਉਣਾ ਵਾਰੋ ਵਾਰੀ, ਵੇਖੀ ਜਾ ਹੁਣ ਤੂੰ ਤਮਾਸ਼ਾ। ਹੋਰ ਗੱਲਾਂ ਕਰਦਾ ਵਾ।
ਆਹ ਨਹੀਂ ਗੇਟ?
ਨਹੀਂ ਨਹੀਂ ਜਨਾਬ, ਉਹ ਦੱਸਦੇ ਪਏ ਸੀ ਉੱਧਰ ਵਿੱਚੋਂ ਕਹਿੰਦੇ।
ਉੱਧਰ ਵਾ?
ਹਾਂ।
ਚੱਲ ਠੀਕ। ਖੜਕਾ ਹਾਂ ਗੇਟ।
ਓਏ ਆਹ ਕੌਣ ਆ ਗਿਆ ਵਾ ਯਾਰ? ਦੁਨੀਆ ਕਿਤੇ ਲੰਮੇ ਵੀ ਨਹੀਂ ਪੈਣ ਦਿੰਦੀ। ਇੱਕ ਤਾਂ ਲੋਕਾਂ ਦੀ ਹੱਦ ਹੋਈ ਆ। ਆਓ ਜਨਾਬ।
ਆਉਣਾ ਕਿੱਧਰ ਆ? ਪਿੰਦਰ ਸਿੰਘ ਦਾ ਘਰ ਇਹੋ ਹੀ ਆ?
ਇਹੋ ਹੀ ਜੇ।
ਕਿੱਥੇ ਆ ਉਹ?
ਦੱਸੋ ਕੰਮ ਦੱਸੋ ਤੁਸੀਂ।
ਕੰਮ ਤੁਸੀਂ ਲੋਕਾਂ ਦੀਆਂ ਕੁੜੀਆਂ ਕੱਢ ਕੇ ਤੇ ਆਰਾਮ ਨਾਲ ਘਰ ਬੈਠੇ ਜੇ ਤੇ ਤੁਹਾਨੂੰ ਪਤਾ ਨਹੀਂ?
ਓਏ ਆਓ ਜਨਾਬ, ਗਾਂਹ ਹੋ ਕੇ ਗੱਲ ਕਰ ਲੈਂਦੇ ਆ।
ਫੜ ਯਾਰ ਇਹਨੂੰ, ਫੜ ਨਾਲ।
ਓ ਮੇਰੀ ਗੱਲ ਤੇ ਸੁਣੋ।
ਹਾਂ।
ਓ ਬੈਠੋ ਸਹੀ 2 ਮਿੰਟ।
ਮੁੰਡਾ ਘਰੇ ਹੀ ਆ?
ਉਹ ਕੋਈ ਨਹੀਂ, ਕਰ ਲੈਂਦੇ ਪਤਾ ਮੁੰਡੇ ਦਾ ਵੀ, ਆਜੋ।
ਚੱਲ ਫੜ ਬਾਂਹ, ਫੜ ਨਾਲ।
ਚੱਲ ਆਜੋ ਫਿਰ।
ਓ ਮੇਰੀ ਗੱਲ ਸੁਣੋ, ਖਾਣਾ ਕਿੱਥੇ ਜੇ? ਮੁੰਡਾ ਘਰੇ ਹੀ ਆ।
ਚੱਲ ਆ ਫਿਰ, ਬੁਲਾ ਆਵਾਜ਼।
ਆਜੋ, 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 ਆਜੋ। ਆਜੋ ਜਨਾਬ, ਬੈਠੋ, ਮੈਂ ਪਾਣੀ ਲਿਆਵਾਂ।
ਪਾਣੀ ਦੀ ਨਹੀਂ ਲੋੜ, ਮੁੰਡੇ ਨੂੰ ਆਵਾਜ਼ ਮਾਰ।
ਓ ਪਿੰਦਰ, ਓ ਪਿੰਦਰਾ, ਓ ਬਾਹਰ ਨਿਕਲ ਪੁੱਤ।
ਓ ਡੈਡੀ, ਕੀ ਹੋਣ ਡਿਆ ਏ?
ਓ ਤੂੰ ਇੱਥੇ ਲੰਮੀਆਂ ਤਾਣ ਕੇ ਪਿਆ, ਬਾਹਰ ਪੁਲਿਸ ਤੇ ਪੁਲਿਸ ਆਈ ਆ।
ਪੁਲਿਸ ਆਈ
ਕੀ ਕਰਦਾ ਫਿਰਨ ਡਿਆ ਵਾ? ਆਹੋ।
ਉਹ ਫਿਰ ਕੀ ਹੋ ਗਿਆ ਜੇ ਆ ਗਈ ਏ ਤੇ?
ਯਾਰ ਤੈਨੂੰ ਕੋਈ ਗੱਲ ਹੀ ਨਹੀਂ ਗੀ, ਹੈਂ? ਉਹਨਾਂ ਮੈਨੂੰ ਲੈ ਜਾਣਾ ਭਾਲ ਕੇ।
ਉਹ ਐਵੇਂ ਨਾ ਡਰੋ, ਕਿਤੇ ਨਹੀਂ ਖੜਦੇ ਤੁਹਾਨੂੰ।
ਉਹਨਾਂ ਚੰਮ ਦੇ ਦੇਣਾ ਸੀ ਜਾ ਕੇ ਮੇਰਾ ਜਾਂਦਿਆਂ ਹੀ, ਤੈਨੂੰ ਗੱਲਾਂ ਆਉਂਦੀਆਂ ਵਾ।
ਉਹ ਐਵੇਂ ਫਿਕਰ ਨਾ ਕਰੋ, ਮੈਂ ਕਰਦਾ ਗੱਲ।
ਚੱਲ ਹੋ ਗਿਆ ਫਿਰ, ਲੱਗ ਅੱਗੇ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਆ ਬਹੋ।
ਉਹ ਬਹਿਣਾ ਨਹੀਂ ਹੈ, ਜਿਨ੍ਹਾਂ ਦੀ ਕੁੜੀ ਭਜਾ ਕੇ ਲਿਆਇਆ ਉਹ ਦੱਸ ਕਿੱਥੇ ਆ?
ਉਹ ਜਨਾਬ ਇੱਥੇ ਹੀ ਏ, ਠੰਡ ਰੱਖੋ, ਬਹੁਤ ਸਹੀ ਤੁਸੀਂ ਬਹੋ, ਮੈਂ ਪਾਣੀ ਪੂਣੀ ਲਿਆਉਣਾ ਵਾ। ਡੈਡੀ ਐਵੇਂ ਡਰੀ ਜਾਣ ਡਏ ਨੇ, ਵੇਖਿਓ ਸਹੀ, ਇਹਨਾਂ ਕੋਈ ਕਹਿਣਾ ਹੈ ਨਹੀਂ ਸਾਨੂੰ। ਇਹਨਾਂ ਨੂੰ ਹਜੇ ਮੈਂ ਸਾਰਾ ਸਮਝਾਇਆ ਸੀ ਇਹਨਾਂ, ਤਾਂ ਵੀ ਡਰਨ ਡਏ ਨੇ।
ਲਿਆ ਪੁੱਤ, ਪਿਆ ਪਾਣੀ।
ਫੜੋ ਪਾਣੀ।
ਤੂੰ ਏਦਾਂ ਉਹਨਾਂ ਦੀ ਕੁੜੀ ਭਜਾ ਲੈ ਆਇਆ ਵਾ, ਤੇਰੇ ਤੇ ਕਾਨੂੰਨੀ ਕਾਰਵਾਈ ਬਣਦੀ ਏ।
ਜਨਾਬ, ਇੱਕੋ ਮਿੰਟ ਰੁਕੋ, ਮੈਂ ਆ ਗਿਆ। ਮੰਮੀ, ਇੱਥੇ ਇੱਕ ਮੇਰਾ ਕਾਗਜ਼ਾ ਪਿਆ ਸੀ।
ਕਾਗਜ਼? ਕਿਹੜੇ ਕਾਗਜ਼ ਲੱਭਦਾ ਫਿਰਦਾ ਵਾ?
ਆਹੋ। ਉਹ ਯਾ ਪੁਲਿਸ ਆਈ, ਉਹਨਾਂ ਨੂੰ ਵਿਖਾਉਣਾ ਮੈਂ।
ਹਾਏ ਮੈਨੂੰ ਖੱਤਿਆ, ਆ ਗਈ ਆ ਪੁਲਿਸ। ਮੈਂ ਤੈਨੂੰ ਕਿਹਾ ਸੀ ਨਾ, ਤੈਨੂੰ ਲੈ ਜਾਣਾ ਹੀ ਮਰਚੇ ਇਹਨਾਂ ਨੇ ਹੁਣ। ਹੁਣ ਵੇਖੀ ਜਾਈ ਬਣਦਾ ਕੀ ਉਹ।
ਉਹ ਚੁੱਪ ਕਰੋ ਤੁਸੀਂ, ਮੈਨੂੰ ਕਾਗਜ਼ ਦੱਸੋ ਕਿੱਥੇ ਆ।
ਇਸੇ ਕਰਕੇ ਮੈਂ ਡਰਦੀ ਸੀ, ਅੰਤਰਿਆ ਉਹ ਕੰਮ ਹੋ ਗਿਆ ਈ ਉਹ। ਕਾਗਜ਼ ਕਿੱਥੇ ਆ? ਉੱਥੇ ਵੇਖ ਲਾ, ਇੱਥੇ ਰੱਖਦਾ ਫਿਰਦਾ ਸੀ ਤੂੰ। ਵੇ ਤੈਨੂੰ ਲੈ ਤਾਂ ਨਾ ਜਾਣਗੇ ਹੁਣ।
ਉਹ ਕੁਛ ਨਹੀਂ ਹੁੰਦਾ। ਲਓ ਜਨਾਬ, ਆ ਕੋਰਟ ਦੇ ਆਰਡਰ ਜੇ।
ਕੰਮ ਤੇ ਨਾ ਪੱਕੇ ਕੀਤੇ ਨੇ।
ਆਹੋ ਜਨਾਬ, ਕੰਮ ਤੇ ਨਾ ਪੱਕੇ ਕੀਤੇ ਆ ਤੇ ਕੁੜੀ ਦੀ ਸਲਾਹ ਲੈ ਲਓ ਤੁਸੀਂ, ਸਹਿਮਤੀ ਹੈ ਜਾਂ?
ਕਿੱਥੇ ਆ ਕੁੜੀ? ਆਵਾਜ਼ ਮਾਰ ਉਹਨੂੰ।
ਇੱਥੇ ਜਨਾਬ, ਸਹਿਮਤੀ ਨਾਲ ਹੀ ਹੋਇਆ ਸਾਰਾ ਕੰਮ।
ਤੂੰ ਆਵਾਜ਼ ਮਾਰ ਕੇ ਲਿਆ।
ਚੱਲ 2 ਮਿੰਟ ਆਵਾਜ਼ ਮਾਰ ਦੇ ਤੂੰ।
ਆਵਾਜ਼ ਤਾਂ ਮਾਰੋ।
ਯਾਰ ਕੀ ਆ?
ਨਵਦੀਪ, ਤਾਂ ਉੱਠ।
ਕੀ ਹੋਇਆ ਵਾ?
ਪੁਲਿਸ ਆਈ ਆ।
ਕਿਉਂ, ਉਹ ਕਿਉਂ ਆਏ ਨੇ?
ਓਏ ਉਦਾਂ ਹੀ ਤੇਰੇ ਘਰਦਿਆਂ ਦਿੱਤੀ ਹੋਣੀ ਦਰਖਾਸਤ। ਆ ਜਾ।
ਤੇ ਹੁਣ ਫਿਰ?
ਹੁਣ ਫਿਰ ਕੀ, ਇਹ ਚ ਕਿਹੜੀ ਡਰਨ ਵਾਲੀ ਗੱਲ ਆ? ਮੈਂ ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਸਿਰਫ ਤੇਰੇ ਕੋਲ ਇਹੋ ਪੁੱਛਣਾ ਵੀ ਤੇਰੀ ਸਹਿਮਤੀ ਸੀ ਕੁੜੀਏ, ਤੂੰ ਕਹਿਣਾ ਵੀ ਹਾਂਜੀ।
ਚਲੋ ਠੀਕ।
ਆ ਜਾ।
ਹਾਂਜੀ ਹਾਂਜੀ ਜਨਾਬ, ਲੱਭ ਗਿਆ ਘਰ। ਹਾਂਜੀ ਹਾਂਜੀ, ਨਹੀਂ, ਕੋਰਟ ਮੈਰਿਜ ਕਰਾਈ ਜੇ ਨਾ। ਹਾਂਜੀ, ਚਲੋ ਠੀਕ ਹੈ, ਬਾਅਦ ਚ ਫੋਨ ਕਰਦੇ ਤੁਹਾਨੂੰ।
ਆ ਜਾ ਜਨਾਬ।
ਆ ਜੀ।
ਕੁੜੀ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ?
ਹਾਂਜੀ ਸਰ, ਸਾਰਾ ਕੁਝ ਮੇਰੀ ਮਰਜ਼ੀ ਨਾਲ ਹੀ ਹੋਇਆ ਵਾ।
ਨਾਲੇ ਜਨਾਬ, ਕਿਸੇ ਨੂੰ ਕੋਈ ਜੋਰਾ ਜਬਰੀ ਕਰ ਸਕਦਾ ਜੇ, ਤੁਸੀਂ ਆਪ ਸਿਆਣੇ ਜੇ।
ਉਹ ਤਾਂ ਕੁੜੀ ਦਾ ਠੀਕ ਆ, ਤੇਰੇ ਨਾਲ ਕਿਸੇ ਨੇ ਕੁੱਟ ਮਾਰ ਜਾਂ ਜ਼ਬਰਦਸਤੀ ਤਾਂ ਨਹੀਂ ਕੀਤੀ ਇੱਥੇ?
ਨਹੀਂ ਸਰ, ਕਿਸੇ ਨੇ ਨਹੀਂ ਕੀਤੀ।
ਆਪਣੀ ਖੁਸ਼ੀ ਨਾਲ ਰਹਿ ਰਹੀ ਹੈ?
ਹਾਂਜੀ।
ਆਪਣੇ ਮਾਂ ਪਿਓ ਕੋਲ ਨਹੀਂ ਪਿੱਛੇ ਜਾਣਾ?
ਨਹੀਂ, ਮੈਂ ਹੁਣ ਉਹਨਾਂ ਕੋਲ ਨਹੀਂ ਜਾਣਾ, ਹੁਣ ਮੈਂ ਇੱਥੇ ਆ ਗਈ ਤੇ ਇੱਥੇ ਹੀ ਸਾਰੀ ਉਮਰ ਰਵਾਂਗੀ।
ਉਹਨਾਂ ਦੇ ਥਾਣੇ ਦਰਖਾਸਤ ਕੀਤੀ ਸੀ, ਉਹਨਾਂ ਬਾਰੇ ਕੋਈ ਨਹੀਂ ਸੋਚਿਆ, ਉਹ ਰੋ ਰੋ ਮਰ ਚੱਲੇ ਨੇ।
ਜਨਾਬ, ਜਦੋਂ ਉਹ ਮੰਨਦੇ ਨਹੀਂ ਤੇ ਦੱਸੋ ਅਸੀਂ ਕੀ ਕਰਦੇ ਫਿਰ ਹੋਰ?
ਕੁਲਦੀਪ ਸਿੰਘ, ਇਹ ਕਾਨੂੰਨੀ ਤੌਰ ਤੇ ਠੀਕ ਨੇ, ਕੋਰਟ ਮੈਰਿਜ ਕਰਾਈ ਏ, ਅਸੀਂ ਤੈਨੂੰ ਕੁਝ ਕਹਿ ਨਹੀਂ ਸਕਦੇ ਤੇ ਬਾਕੀ ਇਹਨਾਂ ਦੇ ਘਰਦਿਆਂ ਨੂੰ ਦੱਸ ਦੇ ਇਹਨਾਂ ਨੂੰ ਜਰਾ ਕੁ।
ਹਾਂਜੀ ਭਾਈ ਸਾਹਿਬ, ਤੁਸੀਂ ਵੀ ਇਹਨਾਂ ਨੂੰ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਹਾਂ ਵੀ ਵੀਰ, ਤੈਨੂੰ ਕੋਈ ਪ੍ਰੋਬਲਮ ਹੈ? ਕੋਈ ਕਿਸੇ ਤੋਂ ਡਰ ਹੈ?
ਜਨਾਬ, ਸਿਰਫ ਇਹਦੇ ਘਰਦਿਆਂ ਤੋਂ ਆ, ਬਾਕੀ ਹੋਰ ਕੋਈ ਡਰ ਨਹੀਂ ਸਾਨੂੰ।
ਜੇ ਤੈਨੂੰ ਫਿਰ ਵੀ ਲੋੜ ਹੋਏਗੀ ਨਾ, ਤੈਨੂੰ ਅਸੀਂ ਗਨਮੈਨ ਦੋ ਦੇ ਦਾਂਗੇ।
ਚਲੋ ਠੀਕ ਆ ਜਨਾਬ।
ਚੱਲ ਠੀਕ, ਚੰਗਾ ਫਿਰ।
ਆਹ ਦੇ ਦਿਓ ਹਾਂ ਪੇਪਰ।
ਆਹ ਤੇ ਲੱਲਾ ਤੇ ਇਹਦੀ ਫੋਟੋ ਕਾਪੀ ਵੱਡੇ ਸਾਹਿਬ ਨੂੰ ਦੇ ਕੇ ਜਾਣੀ ਹੈ, ਜਦੋਂ ਨਾਲੇ ਫੋਨ ਕਰਾਂਗੇ ਤੇ ਥਾਣੇ ਆ ਜੀ।
ਚਲੋ ਠੀਕ ਹੈ।
ਠੀਕ ਆ।
ਵੇਖਾ ਜੇ ਟੌਰ, ਗੱਲਾਂ ਕਰਦੇ ਹੋ ਤੁਸੀਂ, ਅਗਲਿਆਂ ਕਿਹਾ ਕੁਝ?
ਟੱਕਿਆ ਰਹਿ, ਟੱਕਿਆ ਰਹਿ। ਜਿਹੜਾ ਨੱਕ ਵੱਢਿਆ ਗਿਆ ਨਾ ਸਾਰੇ ਮਹੱਲੇ ਦੇ ਵਿੱਚ, ਉਹਦੇ ਬਾਰੇ ਸੋਚ। ਹੁਣ ਭਾਂਤ ਭਾਂਤ ਦੀਆਂ ਗੱਲਾਂ ਕਰਨੀਆਂ ਲੋਕਾਂ ਨੇ।
ਮੇਰੀ ਗੱਲ ਸੁਣ ਲੈ, ਜਿਹੜੀ ਹਨੇਰੀ ਆਉਣੀ ਸੀ ਨਾ, ਉਹ ਆ ਗਈ ਆ। ਹੁਣ ਇਹ ਤੋਂ ਗਾੜੀ ਕੱਖ ਨਹੀਂ। ਹੁਣ ਨਾ ਆਪਣਾ ਘਰ ਵਸਾਓ ਰਮਾਨ ਨਾਲ।
ਚੰਗਾ।
ਜਾਂ ਪਾਣੀ
ਆ ਰੱਖ ਦੇ ਉੱਥੇ।
ਜਨਾਬ, ਮੁੰਡਾ ਤੇਜ਼ ਨਿਕਲਿਆ। ਹਾਂ। ਕੰਮ ਪੱਕੇ ਕੀਤੇ ਨੇ। ਠੀਕ ਆ, ਤੇ ਕੁੜੀ ਨੇ ਨਹੀਂ ਮਾਸਾ ਵੀ ਸੋਚਿਆ ਆਪਣੇ ਮਾਂ ਪਿਓ ਦਾ ਵੀ ਉਹਨਾਂ ਦਾ ਰੋ ਰੋ ਕੇ ਕੀ ਹਾਲ ਹੁੰਦਾ ਹੋਊਗਾ। ਅੱਜ ਕੱਲ ਦੇ ਨਿਆਣੇ ਆ ਬਈ, ਮਰਜ਼ੀਆਂ ਕਰਦੇ ਆਪਣੀਆਂ।
ਨਾਲੇ ਅਸੀਂ ਉਹਨੂੰ ਕੁਛ ਕਹਿ ਨਹੀਂ ਸਕਦੇ ਹੁਣ।
ਬਿਲਕੁਲ ਜੀ, ਬਿਲਕੁਲ।
ਕੋਰਟ ਦੇ ਆਰਡਰ ਨੇ ਉਹਨਾਂ ਕੋਲ।
ਹੂੰ ਹੂੰ
ਚੱਲ ਬਹਿ, ਜਾ ਕੇ ਸੁਣਾ ਦੇ ਦਿੰਦੇ ਅਸੀਂ।
ਚਲੋ।